ਹਉ ਨਿਰਖਤ ਫਿਰਉ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਨ ਕੋ ਬਹੁਤ ਮਨ ਚਈਆ।
ਮੈਂ ਬਹੁਤ ਵਿਆਕੁਲ ਸੀ, ਮੈਂ ਰੱਬ ਦੀ ਭਾਲ ਦੇ ਵਿੱਚ ਸੀ, ਮੈਂ ਬਹੁਤ ਦੇਸ਼ ਦੇਸ਼ਾਂਤਰਾਂ ਦੇ ਵਿੱਚ ਭਾਲਦੀ ਫਿਰਦੀ ਸੀ। ਮੇਰਾ ਮਨ ਇਹ ਕਹਿ ਰਿਹਾ ਸੀ ਕਿ ਮੈਂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣਾ ਹੈ।
ਮਨ ਤਨ ਕਾਟ ਦਿਓ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ।
ਮੈਂ ਆਪਣਾ ਮਨ, ਮੈਂ ਆਪਣਾ ਤਨ ਗੁਰੂ ਦੇ ਅੱਗੇ ਭੇਟਾ ਕਰ ਦਵਾਂ, ਕੱਟ ਕੇ ਰੱਖ ਦਵਾਂ, ਜਿਸ ਗੁਰੂ ਨੇ ਮੈਨੂੰ ਪਰਮਾਤਮਾ ਦੇ ਘਰ ਦਾ ਰਾਹ ਦਿਖਾ ਦਿੱਤਾ ਹੈ। ਸਿੱਖ ਨੂੰ ਦੁਨੀਆ ਦੇ ਅੰਦਰ ਰਾਹ ਦੱਸਣ ਵਾਲਾ ਦੂਜਾ ਕੋਈ ਨਹੀਂ ਹੋ ਸਕਦਾ, ਕੋਈ ਵੀ ਹੋਵੇ। ਸਿੱਖ ਦਾ ਰਾਹ ਦਸੇਰਾ ਸਿਰਫ ਗੁਰੂ ਹੈ। ਤੇ ਜਿਹੜਾ ਗੁਰੂ ਸਾਨੂੰ ਰੱਬ ਦੇ ਘਰ ਦਾ ਰਾਹ ਦੱਸਦਾ ਹੈ, ਰੱਬ ਦੇ ਨਾਲ ਜੋੜਦਾ ਹੈ, ਉਸ ਗੁਰੂ ਦੇ ਅੱਗੇ ਅਸੀਂ ਤਨ ਵੀ ਭੇਟਾ ਕਰਦੇ ਹਾਂ, ਮਨ ਵੀ ਕਰਦੇ ਹਾਂ। ਇਹ ਤਨ, ਇਹ ਮਨ, ਇਹ ਗੁਰੂ ਦਾ ਹੈ, ਸਾਡਾ ਆਪਣਾ ਨਹੀਂ ਹੈ, ਜਿਹੜਾ ਸਾਨੂੰ ਰੱਬ ਦਾ ਮਾਰਗ ਦੱਸਦਾ ਹੈ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਹੋਣਾਂ ਨੇ ਨਾ ਇੱਕ ਬੜੀ ਪਿਆਰੀ ਗੱਲ ਇਤਿਹਾਸ ਦੇ ਵਿੱਚ ਲਿਖੀ ਆ। ਸਤਿਗੁਰੂ ਗੁਰੂ ਅਮਰਦਾਸ ਜੀ ਪਾਤਸ਼ਾਹ Goindwal Sahib, ਜਿਨ੍ਹਾਂ ਨੇ ਸਮਾਜਿਕ ਬਰਾਬਰੀ, ਲੋਕਾਂ ਦੇ ਵਿੱਚੋਂ ਹਰੇਕ ਕਿਸਮ ਦੀ ਛੂਆਛਾਤ, ਜਾਤ ਪਾਤ, ਊਚ ਨੀਚ, ਭੇਦ ਭਾਵ ਨੂੰ ਮੁਕੰਮਲ ਤੌਰ ਤੇ ਖਤਮ ਕਰਦਿਆਂ ਪਹਿਲਾਂ ਪੰਗਤ ਪਾਛੈ ਸੰਗਤ। ਜਿਹਨੇ ਆਉਣਾ ਗੁਰੂ ਪਾਤਸ਼ਾਹ ਦੇ ਪਾਸ ਪਹਿਲਾਂ ਪੰਗਤ ਕਰੇ ਫੇਰ ਸੰਗਤ ਕਰੇ, ਇਹ ਸਿਧਾਂਤ ਦਿੱਤਾ। ਇੱਕ ਕ੍ਰਿਸ਼ਨ ਜੀ ਦਾ ਭਗਤ ਜਿਹਦਾ ਨਾਮ ਸੀ ਮਾਈ ਦਾਸ ਜੀ, ਇਹ ਵੀ ਗੁਰੂ ਘਰ ਦੀ ਸ਼ੋਭਾ ਸੁਣ ਕੇ ਸ਼੍ਰੀ Goindwal Sahib ਆ ਗਿਆ। ਜਦੋਂ ਸ਼੍ਰੀ Goindwal Sahib ਆਇਆ, ਇਹਨੇ ਆਣ ਕੇ ਦੇਖਿਆ ਵੀ ਇੱਥੇ ਤੇ ਪਹਿਲਾਂ ਪੰਗਤ ਹੈ ਤੇ ਪੰਗਤ ਦੇ ਵਿੱਚ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ, ਜਿਹੜਾ ਗੁਰੂ ਦਾ ਸਿਧਾਂਤ ਹੈ ਕਿ ਇੱਥੇ ਸਾਰੇ ਇੱਕੋ ਹੀ ਪੰਗਤ ਵਿੱਚ ਬੈਠੇ ਨੇ, ਬਰਾਬਰ ਬੈਠੇ ਨੇ। ਜਿਨ੍ਹਾਂ ਨੂੰ ਸਮੇਂ ਦੇ ਵੱਡੇ ਆਗੂ ਨੇ, ਧਾਰਮਿਕ ਤੌਰ ਤੇ ਬ੍ਰਾਹਮਣ ਨੇ, ਇਹ ਕਿਹਾ ਸੀ ਵੀ ਇਹ ਸ਼ੂਦਰ ਨੇ, ਇਹ ਕਮੀਨ ਨੇ, ਉਹ ਵੀ ਬੈਠੇ ਹੋਏ ਨੇ, ਕੋਈ ਵਰਨ ਦਾ ਲਿਹਾਜ਼ ਨਹੀਂ ਹੈ। ਤਾਂ ਮਾਈ ਦਾਸ ਜਿਹੜਾ ਸੀ, ਉਹਨੇ ਲੰਗਰ ਦੇ ਵਿੱਚ ਭੋਜਨ ਦਾ ਜਿਹੜਾ ਥਾਲ ਸੀ ਪਰੋਸਿਆ ਹੋਇਆ ਵੇਖਿਆ, ਪਰ ਅੰਦਰ ਜਿਹੜਾ ਮਨ ਦੀ ਮੱਤ ਸੀ, ਜਿਹੜੇ ਉਹਦੇ ਆਪਣੇ ਖਿਆਲ ਸਨ ਕਿ ਮੈਂ ਕਿਵੇਂ ਸਾਰਿਆਂ ਦੇ ਬਰਾਬਰ ਬਵਾਂ, ਮੈਂ ਤੇ ਉੱਚਾ ਹਾਂ, ਮੈਂ ਵੱਡਾ ਹਾਂ, ਉਹ ਵਾਪਸ ਮੁੜ ਗਿਆ। ਜਦੋਂ ਵਾਪਸ ਮੁੜਿਆ, ਉਹਨੇ ਬਹੁਤ ਤਪ ਕੀਤੇ, ਬੜੀ ਕਠਿਨ ਘਾਲਣਾ ਘਾਲੀ, ਜੰਗਲਾਂ ਦੇ ਵਿੱਚ ਬਹਿ ਗਿਆ, ਮਨ ਨੂੰ ਸ਼ਾਂਤੀ ਨਾ ਮਿਲੇ, ਮਨ ਨੂੰ ਟਿਕਾ ਨਾ ਮਿਲੇ, ਬੈਠਾ ਰਿਹਾ। ਜਦੋਂ ਵੀ ਕਿਤੇ ਉਹਦੀ ਅੱਖ ਲੱਗਣੀ ਨਾ, ਤੇ ਉਹਨੂੰ ਸ਼੍ਰੀ Goindwal Sahib ਪੰਗਤ ਦੇ ਵਿੱਚ ਪਿਆ ਹੋਇਆ ਜਿਹੜਾ ਭੋਜਨ ਦਾ ਪਰੋਸਿਆ ਥਾਲ ਨਜ਼ਰ ਆਉਣਾ। ਉਹਨੇ ਕਹਿਣਾ, ਮਨਾ ਵੀ ਇਹ ਕੀ ਗੱਲ ਹੈ, ਇਹ ਮੈਨੂੰ ਭੋਜਨ ਦਾ ਥਾਲ ਗੁਰੂ ਕੇ ਲੰਗਰਾਂ ਦਾ ਇਹ ਮੈਨੂੰ ਦਿਸਦਾ ਕਿਉਂ ਹੈ, ਭੋਜਨ ਪਰੋਸਿਆ ਕਿਉਂ ਨਜ਼ਰ ਆਉਂਦਾ ਹੈ? ਉਹਨੇ ਬੜੇ ਤਰਲੇ ਕੀਤੇ, ਬੜੇ ਮਿੰਨਤਾਂ ਕੀਤੀਆਂ, ਰੱਬ ਨਾਲ ਇੱਕ ਮਿੱਕ ਹੋ ਜਾਵਾਂ। ਇੱਕ ਦਿਨ ਉਹਨੂੰ ਆਵਾਜ਼ ਸੁਣਾਈ ਦਿੱਤੀ ਕਿ ਜੇ ਤੂੰ ਰੱਬ ਦੇ ਨਾਲ ਇੱਕ ਮਿੱਕ ਹੋਣਾ ਤੇ ਰੱਬ ਦੇ ਨਾਲ ਇੱਕ ਮਿੱਕ ਹੋਣ ਦਾ ਰਾਹ ਸ਼੍ਰੀ Goindwal Sahib ਆ। Goindwal Sahib ਸਿੱਖੀ ਦਾ ਧੁਰਾ। ਉੱਥੇ ਜਾ, ਪੰਗਤ ਦੇ ਵਿੱਚ ਬੈਠ, ਪੰਗਤ ਦੇ ਵਿੱਚ ਬਹਿ ਕੇ ਪਹਿਲਾਂ ਪੰਗਤ ਤੇ ਫੇਰ ਸੰਗਤ ਕਰ, ਫੇਰ ਤੈਨੂੰ ਰੱਬ ਦੇ ਨਾਲ ਇੱਕ ਮਿੱਕਤਾ ਮਿਲੇਗੀ। ਉਹ ਜਿਹੜਾ ਮਾਈ ਦਾਸ ਸੀ ਨਾ, ਉਹ ਵਾਪਸ ਮੁੜਿਆ, ਪੰਗਤ ਵਿੱਚ ਬੈਠਾ, ਪ੍ਰਸ਼ਾਦਾ ਛਕਿਆ, ਗੁਰੂ ਦੇ ਦਰਸ਼ਨ ਕੀਤੇ, ਉਪਦੇਸ਼ ਸੁਣਿਆ ਤੇ ਗੁਰੂ ਦੇ ਮਾਰਗ ਦੇ ਰਾਹੀਂ ਰੱਬ ਦੇ ਮਾਰਗ ਦੇ ਉੱਤੇ ਤੁਰ ਪਿਆ। ਮੈਂ ਫੇਰ ਬੇਨਤੀ ਕਰਦਾ ਵਾਂ, ਇਹ ਸਾਡੀਆਂ ਜਿਹੜੀਆਂ ਰਵਾਇਤਾਂ ਵਾਂ, ਸਾਡੀਆਂ ਜਿਹੜੀਆਂ ਪਰੰਪਰਾਵਾਂ ਵਾਂ ਗੁਰੂ ਦੀਆਂ, ਇਹ ਕੋਈ ਸਧਾਰਨ ਰਵਾਇਤਾਂ ਨਹੀਂ ਹਨ, ਇਹ ਕੋਈ ਸਧਾਰਨ ਪਰੰਪਰਾਵਾਂ ਨਹੀਂ ਹਨ। ਆ ਸਾਹਮਣੇ ਲੰਗਰ ਹਾਲ ਹੈ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਤੇ। ਉੱਥੇ ਜਦੋਂ ਤੁਸੀਂ ਪੰਗਤ ਵਿੱਚ ਬੈਠਦੇ ਹੋ, ਉਹਦਾ ਵੀ ਇੱਕ ਆਨੰਦ ਹੈ, ਖੇੜਾ ਹੈ। ਉੱਥੇ ਵੀ ਮਨ ਜਿਹੜਾ ਗੁਰੂ ਤੋਂ ਸਦਕੇ ਜਾਵੇਗਾ, ਉਹ ਵੀ ਇੱਕ ਰਾਹ ਹੈ ਰੱਬ ਦੇ ਨਾਲ ਇੱਕ ਮਿੱਕ ਹੋਣ ਦਾ, ਰੱਬ ਦੇ ਨਾਲ ਜੁੜਨ ਦਾ। ਸਿੱਖ ਦੇ ਲਈ ਗੁਰੂ ਹੀ ਰਾਹ ਦਸੇਰਾ।